ਪਰ ਉੱਤੱਕ ਕਹੇ ਜਾਣ ਵਾਲੇ ਨੇਧਰਨ ਨੂੰ ਸਵਾਲ ਪੁੱਛੋ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸਿੱਧੇ ਪਾਸ ਸਾਹ ਦੇ ਤੱਕਦੇ ਉਹ ਕੰਗਦਰ ਜਿਲਾ ਉਹ ਇਨਾ ਵੱਡਾ ਸੀ ਕਿ ਉਹ ਨਾ ਮਿਲਿਆ ਨੇਧਰਨ ਨੂੰ ਪੁੱਛਿਆ ਉਹ ਘੋੜੀ ਦੇ ਧੁੰਮੇਵਾਰਾਂ ਕੋਲ ਲੇਖਾਂ ਘੋੜੀ ਚਲਾਉਣ ਵਾਲੇ ਮੈਂ ਸੈਲਿੰਗ ਵੀਡੀਓ ਕਿ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਸਾਰੇ ਜਿਹੜੇ ਵਿਵਾਦ ਸੀ ਕੋਹਾਂ ਕਿਥੇ ਤੇ ਹੁਣ ਉਹ ਪੱਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਬौरा ਹੋ ਗਿਆ ਉਹ ਬौरा ਪਤਾ ਕਿ ਨਹੀਂ ਕਿਤਾਬ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸਾਹਮਣੇ ਕਿ ਉੱਥੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆ ਦੀਆਂ ਅਦਾਲਤਾਂ ਵਿੱਚ ਝੂਠ ਬੋਲਿਆ ਜਾਂਦਾ ਹੈ ਚੰਗ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਸਿੱਧੇ ਬਾਦਸ਼ਾਹ ਦੀ ਅਦਾਲਤ ਜਿਨ ਵੱਸੇ ਸ੍ਰੀ ਅਕਾਲ ਕੰਤ ਸਾਹਿਬ ਬੈਠੇ ਹੈ ਉੱਥੇ ਝੂਠ ਬੋਲਿਆ ਨਹੀਂ ਜਾ ਸਕਦਾ ਤੁਹਾਨੂੰ ਹਰਗੋਬਿੰਦ ਸਾਹਿਬ ਸੱਚੇ ਬਾਦਸ਼ਾਹ ਨੇ ਸੱਜ ਕਰਵਾਇਆ ਇਹਨਾਂ ਦੇ गल वक्री है कि बाद में तो उसको मुक्सर साहब और सजा ने डेमोक्रेसी जो सजा दिखी जा सकती है जिसकी असि समय असं वो दिन का जबकि पता करिए दो तीन दिन हो ਮੈਨੂੰ ਕੋਈ ਵੀਰ ਮਲੇ ਕੰਬੇ ਦੀ ਸਰਦਾਰ ਸੁਖਬੀ ਸਿੰਘ ਬਾਦਲ ਦੇ ਇੱਕ ਬੰਬੇ ਦੀ ਕੰਪਨੀ ਖਾਇਰ ਕੀਤੀ ਨੂੰ 50 ਲੱਖ ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ ਨਾ ਪਰ ਸ਼ੇਅਰ ਡਿਗਰੀਟਾ ਜਾਵੇ ਉਹ ਕੰਪਨੀ ਨੂੰ ਪੈਸੇ ਇੰਨੇ ਵੱਡੀ ਗਿਣਤੀ ਦੇ ਵਿੱਚ 9 ਲੱਖ ਕਰੋੜ ਹੋਪੋ ਤਾਂ ਕਿ ਇਹਦਾ ਕਿਉਂ ਦਿੱਤਾ ਜਾ ਰਿਹਾ ਹੈ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ। ਇਹਨੂੰ ਫਿਰ ਪਬਲਿਕ ਦੇ ਵਿੱਚ ਪੰਜਾਬ ਪ੍ਰਸਤ, ਪੰਖ ਪ੍ਰਸਤ, ਕੌਮ ਪ੍ਰਸਤ ਇਹ ਉਸ ਕੰਪਨੀ ਨੇ ਸਾਬਤ ਕਰਨਾ। ਇਹ ਨੈਰੇਟਿਵ ਬਣਾ ਕਰਨ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਕੌਮ ਪ੍ਰਸਤ ਕੋਈ ਬੰਦਾ ਨਹੀਂ। ਉਹ ਹੋ ਸਕਦਾ ਹੈ ਇੱਕ ਵੀਰ ਕੋਲ ਬੈਠਾ। ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਕਣੀ ਕਿਹੜੀ ਹੈ? ਥੋੜਾ ਬੁਲਾ ਕੇ। ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ? ਇਹਨੇ ਪਤਾ ਨਹੀਂ ਕੰਪਨੀ ਕਿਹੜੀ ਹੈ। ਕਹਿੰਦੇ ਕਿਉਂ? ਤੁਸੀਂ ਵੀ ਹੱਥ ਕਰਨੀ? ਉਹ ਕਹਿੰਦੇ ਅਸੀਂ ਹੱਥ ਕਰਨੀ ਨਹੀਂ। ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਗੁੱਲ ਜਿਹੜੇ ਰੱਖਦੇ ਐ। ਉਹ ਭਾਲਦੇ ਕਰਦੇ ਉਸ ਕੰਮ ਦੇ। ਕਿ ਜੇ ਸਰਦਾਰ ਸੁਖਦੇਵ ਸਿੰਘ ਬਾਦਲ ਪੁੱਤ ਤੋਂ ਤਾਂ ਬਣ ਸਕਦਾ ਪਰ ਅਰੰਗ ਜੇ ਵੀ ਬਣ ਸਕਦਾ ਹਾਂ ਦੇ ਵੀ ਅਰੰਗ ਦੇ ਕਿਉਂ ਬਣਾਵਾਂ ਆ ਕੰਪਨੀ ਹੈ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਪ ਕਰਕੇ ਇਹ ਸਰਮਾਇਆ ਦਾ ਮੂਲ ਸਾਡੇ ਗ੍ਰੇ ਨੂੰ ਡਿਸਟਰਬ ਕਰੇ ਆਂੜੀ ਸਰਕਾਰ ਮੌਜੂਦਾ ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਗਨ ਕੈਪਚਰ ਕੀਤਾ ਤੇ ਸਾਡੇ ਤੋਂ ਬੋਲਣ ਲਗੇ। ਪਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਹ ਸਮਝੂਤਾ ਚਾਲੂ ਦਾ ਹੈ ਨੂੰ ਸਾਡੇ ਐਨਆਰਆਈ ਦੇ। ਹੁਣ ਬਚਤਾਰੇ। ਕਿ ਅਗਲੇ ਦਿੱਤਾਓ? ਇਸ ਲਈ ਦਿੱਤਾ ਵੀ ਇਹ ਸਰਕਾਰ ਆਉਣੀ। ਇਹ مستقبل ਦੀ ਲਿਆਉਗੀ। ਕੁਝ ਪਰਵਰਤਨ ਕਰਦੀ ਸਾਨੂੰ ਇਨਸਾਫ ਦੇਉ ਤੇ ਪਰ ਇਸ ਮੰਤ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ ਸਰਸਤ ਕਿ ਇਹੋ ਜਿਹਾ ਸਮਝੌਤਾ ਧਾਰਨ ਸਰਕਾਰ ਨੇ ਵੀ ਇਨਸਾਫ ਸਰਕਾਰਾਂ ਦੇ ਵਿੱਚ ਇੱਕ ਕਲਤੀ ਹੈ ਹੌਸਲਾ ਨਹੀਂ ਛੱਡਣਾ ਚਾਹੀਦਾ ਬਿਆਸੀ ਬੜੇ ਘੱਟ ਰਹਿ ਕੇ ਖਵਾਦ ਆਪਾ ਨਾਲ ਗੁਰਬਾਣੀ ਦੇ ਵਿੱਚ ਇੱਕ ਪੰਗਤੀ ਹੈ ਦਾਵਾ ਅਗਨ ਬਹੁਤ ਦ੍ਰਿੜ ਜਾਲੇ ਕੋਈ ਹਰਿਆ ਭੂਰਾ ਰਹੇ ਜੰਗਲ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਪਰ ਕੋਈ ਸੁਬਾਹ ਦੇ ਪਿੱਛੇ ਕਿਤੇ ਕੋਈ ਹਰਾ ਭੂਰਾ ਜਿਹੜਾ ਹੈ ਉਹ ਰਹਿ ਜਾਂਦਾ ਹੈ ਜਿਹੜਾ ਹੋਂਦ ਉਸ ਜੰਗਲ ਨੂੰ ਸਥਾਪਿਤ ਕਰਦਾ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਦੀਚ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਬੀਜ ਕਦੇ ਨਾਸ ਨਹੀਂ ਹੁੰਦਾ ਇੱਕ ਵਾਰ ਤੋਂ ਬਈ ਦੇ ਬੰਗਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਇਹਨੂੰ ਦੇਖਦੇ ਜਿੱਦਾਂ ਦੇ ਉੱਤੇ ਬਹੁਤ سارے ਜਿਹੜੇ ਨਾ ਉਹ ਹਰੇ-ਹਰੇ ਕੁੱਤੇ ਜਿਹੜੇ ਨੇ ਉਹ ਪਾਇਆ ਕਿਤੇ ਦੇ ਪਰਿਵਾਰ ਉਹ ਓਛਿਆ ਵੀ ਇੱਥੇ ਕੁੱਤੇ ਦਾ ਤਾਂ ਇਹ ਸਰਕਾਰ ਨੇ ਇਹ ਬੀਖਲਾ ਰਿਹਾ ਕਹਿੰਦੇ ਨੇ ਬੀ ਨਹੀਂ ਖਲਾ ਰਿਹਾ ਸਰਕਾਰ ਨੇ ਕਹਿੰਦਾ ਪਾਣੀ ਦਿੱਤੀ ਹੈ ਤੇ 20 ਕਿਥੋਂ ਕਹਿੰਦਾ 20 ਤਾਂ ਆਪਣੇ ਆਪ ਹੀ ਪੈਦਾ ਹੋ ਗਿਆ ਉਹ 20 ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ 20 ਬਿੱਕੀ ਦੇ ਵਿੱਚ ਮੌਜੂਦ ਸੀ ਜਦੋਂ ਉਹਨੂੰ ਪਾਣੀ ਮਿਲਿਆ ਉਸ ਤੋਂ 20 ਤਾਂ ਨਹੀਂ ਮਰਦਾ ਹੁੰਦਾ ਤੇ ਖਾਲਸੇ ਦੇ ਵਿੱਚ ਨੂੰ ਮਕਾਉਣ ਦੀ ਤਾਕਤ ਇਲੀਆਂ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਹੌਲ ਬਣ ਗਿਆ ਜਦੋਂ ਪਾਣੀ ਬਣ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬੜੇ ਦੇ ਇੱਕ ਹਫ਼ਤਾ ਪੜਦੇ ਰਹਿੰਦਿੱਤੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਤੇ ਸੋਏ ਉਹ ਜੋ ਜੋ ਸਾਨੂੰ ਬੜਾ ਨਾਲ ਕੀ ਤੂਰ ਸਵਾਇਕ ਹੋਏ ਸੁੱਕ ਬਰਾਉਂਦੀ ਬੋਲਨੀ ਮੇਰਾ ਬਕਤੋ ਗਿਆ ਮੈਂ ਤਾਂ ਬਸ ਸਮਝ ਨਹੀਂ ਆਣਾ ਕੱਲ ਵੀਰ ਫਰਮਪਾਲ ਸਿੰਘ ਵੀਰ ਸੁਖਦੇਵ ਸਿੰਘ ਅਸੀਂ ਬੈਠੇ ਸੀ ਅੱਜ ਦੇ ਇਸ ਪ੍ਰੋਗਰਾਮ ਦੇ ਵਿਚਾਰ ਕਰਦੇ ਸੀ ਤੇ ਫੋਟੋ ਦੇ ਇਸ ਤੀਕੇ ਆਪਾਂ ਇਹ ਜਨਮ ਮਨਾਉਣੀ ਹੈ ਜਿਹਨੂੰ ਲੰਨਤ ਤੇ ਫਾੜਾ ਕਹਿੰਦੇ ਆ ਫਿਰ ਚਲੇ ਜਾਂਦੇ ਆ ਫਿਰ ਸਾਲ ਬਾਅਦ ਆਉਨੇ ਆ ਫਿਰ ਜਨਮ ਮਨਾਉਣੀ ਆ ਦੋ ਚਾਰ ਵੀਰ ਕੇਸਾਂ ਦੀ ਪਹਿੰਦੀ ਕਰਦੇ ਕਿਉਂ ਨਾ ਇੱਕ ਉਪਤੀ ਚੀਰੀਆਂ ਦੀ ਸੂਚੀ ਬਣਾਈਏ ਤੇ ਉਸ ਕਮੇਟੀ ਨੂੰ ਦੋ ਮਹੀਨੇ ਦੇਈਏ ਸੱਤ ਮਹੀਨੇ ਦੇਈਏ ਤੇ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰੋ ਵਾਈਟ ਪੇਪਰ ਫਿਰ ਘੋਲੋ ਤੇ ਦੇਖੋ ਤੋਂ ਹੋ ਗਏ ਕਿ ਆਕਾਮੀ ਸਰਕਾਰ ਨੇ ਕਿਤੇ ਕਿਤੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਵਿਧੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਝਾੜੂਦਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਮਝਣਾ ਸੀ ਉਹ ਬੈਕਫ੍ਰੀਡ ਤੇ ਸਿੱਖਿਆ ਦੇ ਮਾਮਲੇ ਦੇ ਇਸ ਫਾਰਾ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਅੰਤਰ ਉਵੇਦਨ ਰੋਵੇ ਔਰ ਵਿਦਵਾਨ ਬੈਠ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਅਧਿਵੰਨ ਨੂੰ ਕਰਕੇ ਕਿਤਾਬਾਂ ਬਨੋਲ ਕੇ ਮੁਗਲ ਤੋਂ ਜਾਣਕਾਰੀ ਲੈ ਕੇ ਇਹ ਫੈਕਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਗਿਆ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਹੁਣ ਪੰਥ ਦੀ ਕਟਿਆਰੀ ਚ ਲੈ ਕੇ ਗਏ ਆ ਪੰਥ ਦੀ ਕਟਿਆਰੀ ਕਿ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅੰਤ ਵਿਦਾਇ ਸੰਸਾਭ ਨਹੀਂ ਮਿਲਣਾ ਤੇ ਹੋਰ ਕਿੱਥੇ ਮਿਲਣਾ ਪੁਰਾਣੇ ਮਜ਼ੂਰ ਕਾ ਤਹਾਵਤ ਇੱਕ ਪਰਦੇ ਦੇ ਪਿੱਛੇ ਜਿਹਨੇ ਮੱਖੇ ਤੋਂ ਕੋਪਰ ਉਫਰੋਣ ਲੱਗ ਜੇ ਤੇ ਸ਼ਾਂਤ ਤੇ ਬੱਟੇ ਜੇ ਪੰਜਾਬ ਦੀ ਧਰਤੀ ਤੇ ਉੱਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ ਇਸ ਕਰਕੇ ਸਰਕਾਰ चाहे वित्त पार्टी पंख संघ थी चाहे कांग्रेस भी जनता ने चाडूगा नहीं कोई शक नहीं है कि पिछले में समानता मांगे में थी तो सस्ती और 30 कारण ठोस सरकार उस वेले ਪਰ ਉਹ ਤਾਂ ਕਹੇ ਜਾਣ ਵਾਲੇ ਲੀਡਰ ਨੂੰ ਕੋ ਸਵਾਲ ਉੱਠੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੱਕਾਤੇ ਉਹ ਕਾਹਦਾ ਜਲਾਓ ਇਨਾ ਵੱਡਾ ਸੀ ਕਿ ਉਹ ਨਾ ਨਹੀਂ ਗਿਆ ਇਹਨਾਂ ਨੂੰ ਪੁੱਛਿਆ ਉਹ ਘੋੜੀ ਦੇ ਧੁੰਨੇ ਵਾਲਾ ਕਹੇ ਦੇਖਾ ਕੋੜੀ ਚਲਾਉਣ ਵਾਲੇ ਤੁਨੇ ਟੈਲਿੰਗ ਬੀਜੀ ਵੀ ਲਾਇਆ ਗਲਤੀ ਕੀਤੀ ਕਹਿੰਦੇ ਆ ਮਤਲਬ ਸਾਰੇ ਜਿਹੜੇ ਗਵਾਹ ਸੀ ਉਹ ਹਾਜ਼ਰ ਕਿਤੇ ਤੇ ਹੁਣ ਉਹ ਪੱਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਬौरा ਹੋ ਗਿਆ ਉਹ ਬौरा ਬਤਾ ਕਿਣੀ ਕਿਤਾਬ ਉਹ குரு ਹਰਗੋਗਨ ਸਾਹਿਬ ਸੱਚੇ ਪਾਕਿਸਤਾਨ ਦੇ ਕਿ ਕੋਤੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਮੂੰਹ ਬੋਲ ਦੇ ਦੁਨੀਆ ਦੀਆਂ ਅਦਾਲਤਾਂ 'ਚ ਮੂੰਹ ਬੋਲਿਆ ਜਾਂਦਾ ਹੈ ਕੰਨ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਬਾਦਸ਼ਾਹ ਦੀ ਅਦਾਲਤ ਇਹਨਾਂ ਵੇਲੇ ਸ੍ਰੀ ਅਕਾਲ ਪੁਰਖ ਸਾਹਿਬ ਦੇ ਨੇ ਕੋਈ ਚੂਹ ਮੂੰਹ ਬੋਲਿਆ ਨਹੀਂ ਜਾ ਸਕਦਾ ਤੁਹਾਨੂੰ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸੱਚ ਕਰਵਾਇਆ ਇਹਨਾਂ ਦੇ गल वक्री है कि बाद तो उसको मुल को मुखसरता सजा डेमोक्रेसी के सजा दी जा सकती है जिसकी असि सुन घटो घट असिता जब तक पता करिए दो तीन दिन हो ਮੈਨੂੰ ਕੋਈ ਵੀਰ ਮਲੇ ਕਹਿੰਦੇ ਸੀ ਸਰਦਾਰ ਤਕਬੀਲ ਸਿੰਘ ਬਾਦਲ ਦੇ ਇੱਕ ਕੰਪਨੀ ਦੀ ਕੰਪਨੀ ਖਾਇਕ ਕੀਤੀ ਨੂੰ 50 ਲੱਖ ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ ਮੇਰੇ ਕੋਲ ਸ਼ੇਅਰ ਤੇਰੇ ਦਿੱਤਾ ਜਾ ਰਿਹਾ ਤੋ ਕੰਪਨੀ ਨੂੰ ਪੈਸੇ ਇੰਨੇ ਵੱਢੀ ਕਿਰਤੀ ਦੇ ਵਿੱਚ 9 ਲੱਖ ਕਰੋੜ ਹੋਊਗਾ ਤੇ ਇਹਦਾ ਕਿਉਂ ਦਿੱਤਾ ਜਾ ਰਿਹਾ ਹੈ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ ਉਹਨੂੰ ਫਿਰ ਕੱਟ ਦੇ ਕਿਤੇ ਵਿੱਚ ਪੰਜਾਬ ਪ੍ਰਸਤ ਪੰਥ ਪ੍ਰਸਤ ਕੋਈ ਪ੍ਰਸਤ ਉਸ ਕੰਪਨੀ ਨੇ ਸਾਬਤ ਕਰਨਾ ਇਹ ਨੈਰੇਟਿਵ ਪੇਰੇ ਕਰਨ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਪਰਮ ਪ੍ਰਸਤ ਕੋਈ ਬੰਦਾ ਨਹੀਂ ਹੋ ਸਕਦਾ ਕਵੀਰ ਕੋਲ ਬੈਕਾ ਦਾ ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਥੋੜਾ ਬੁਲਾਕੀਆ ਕਹਿੰਦਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਇਹਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਤੁਸੀਂ ਵੀ ਹੱਥ ਕਰਨੀ ਉਹ ਕਹਿੰਦੇ ਅਸੀਂ ਹੱਥ ਨਹੀਂ ਕਰਨੀ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਪੁੱਲ ਜਿਹੜੇ ਰਸਤੇ ਹਨ ਉਹ ਭਾਅ ਕਿੱਧਰ ਦੇ ਉਸ ਕੰਮ ਤੇ ਕਿ ਜੇ ਸਰਦਾਰ ਸੁਖਦੇਵ ਸਿੰਘ ਬਾਦਲ ਪੁੱਤ ਤੁਰਦਾ ਬਣ ਸਕਦਾ ਫਿਰ ਔਰੰਗਜ਼ੇਬ ਵੀ ਬਣ ਸਕਦਾ ਹਰਦੇਵੀ ਔਰੰਗਜ਼ੇਬ ਨੂੰ ਬਣਾ ਲਾਂਗਾ ਆ ਕੰਪਨੀ ਹਾਰ ਕਰ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਪ ਕਰਕੇ ਇਹ سرمایہ ਦਾ ਮੋਰ ਸਾਡੇ ਗਰੇ ਨੂੰ ਡਿਸਟਰਬ ਕਰੇ ਆਗੜੀ ਸਰਕਾਰ ਮਜੂਦਾ ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਤਾਂ ਨੂੰ ਕੈਪਚਰ ਕੀਤਾ ਤੇ ਸਾਡੇ ਤੋਂ ਬੋਲਣਾਂ ਲਏ। ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਹ ਸਮਝੂਤਾ ਚਾਲੂ ਬੈਨ ਸਾਡੇ ਐਨਆਰਆਈ ਦੇ। ਹੁਣ ਕਹਿੰਦਾ ਰਹੇ। ਕਿਹਦੇ ਲਈ ਦਿੱਤਾ? ਇਸ ਲਈ ਦਿੱਤਾ ਵੀ ਇਹ ਸਰਕਾਰ ਆਉਣੀ। ਇਹ ਪਸਤਰ ਦਿੱਲੀ ਜਾਉਣੀ। ਉਹਦੇ ਪਰਵਰਤਨ ਕਰਦੀ। ਸਮਾਜ ਇਨਸਾਫ ਦੇ ਉਤੇ ਪਰ ਇਸ ਮਾਨਸਿਕ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ ਵਿਰੋਧ ਕਰ। ਕਿ ਇਹ ਉਹਨਾਂ ਦਾ ਸਮਝੂਦਾ ਝਾੜੂਦਲ ਦੀ ਸਰਕਾਰ ਦੇ ਵੀ ਅਨਸਾਰ ਹੋ। ਸਰਦਾਰਾਂ ਦੇ ਵਿੱਚ ਇੱਕ ਪੰਗਤੀ ਹੈ ਹੌਸਲਾ ਨਹੀਂ ਛੱਡਣਾ ਕਹਿੰਦਾ। ਵਿਅਸੇ ਬੜੇ ਘੱਟ ਰਹਿ ਕੇ ਨਿਵਾਸ ਠਾਉਣ ਵਾਲੇ ਕੁਰਬਾਨੀ ਦੇ ਵਿੱਚ ਇੱਕ ਪੰਕਤੀ ਹੈ ਦਾਵਾ ਅਗਨ ਬਹੁਤ ਧ੍ਰਿਣ ਚਾਲੇ ਕੋਈ ਹਰਿਆ ਹੂੜ ਰਹੇ ਜੰਗਲ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਪਰ ਕੋਈ ਉਸ ਸਾਹ ਦੇ ਪਿੱਛੇ ਕਿਤੇ ਕੋਈ ਹਰਾ ਹੂੜ ਕਿਹੜਾ ਹੈ ਉਹ ਰਹਿ ਜਾਂਦਾ ਹੈ ਜਿਹੜਾ ਮੂਲ ਉਸ ਜੰਗਲ ਨੂੰ ਸਥਾਪਿਤ ਕਰੇ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ਼ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਇਹ ਕਦੇ ਨਾਸ ਨਹੀਂ ਹੋਗਾ ਤੇ ਕੋ ਬਾਗ ਤੋਂ ਬਈ ਦੇ ਪਾਰਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਉਸ ਨੇ ਵੇ ਦੇ ਥਿੱਕਾਂ ਦੇ ਉੱਤੇ ਬਹੁਤ ਸਾਰੇ ਜਿਹੜੇ ਨਾ ਉਹ ਫਰੇ ਫਰੇ ਕੁੱਤੇ ਜਿਹੜੇ ਜਿਹੋ ਪਾਇਦਾ ਕਿਤੇ ਦੇ ਪ੍ਰਕਾਰ ਉਹ ਪੁੱਛਿਆ ਵੀ ਇਹਦੇ ਕੁੱਤੇ ਬੜਾ ਹੋਏ ਆ ਸਰਕਾਰ ਨੇ ਇਹ 20 ਖਿਲਾ ਰਿਆ ਕਹਿੰਦੇ ਨੇ 20 ਨਹੀਂ ਖਿਲਾ ਰਿਆ ਸਰਕਾਰ ਨੇ ਕਹਿੰਦਾ ਕੌਣ ਦਿੱਤੀ ਹੈ ਤੇ 20 ਕਿੱਥੋਂ ਕਹਿੰਦਾ 20 ਤਾਂ ਆਪਣੇ ਆਪ ਹੀ ਪੈਦਾ ਹੋ ਗਿਆ ਉਹ 20 ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ 20 ਮਿੱਟੀ ਦੇ ਵਿੱਚ ਮੌਜੂਦ ਸੀ ਜਦੋਂ ਪਾਣੀ ਬਹਿਆ ਉਸ ਤੋਂ 20 ਕਦੇ ਵੀ ਮਰਦਾ ਨਹੀਂ ਤੇ ਖਾਲਸੇ ਦੇ ਬੀਜ ਨੂੰ ਮਕਾਉਣ ਦੀ ਤਾਕਤ ਇਨੀਆਂ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਹਾਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬੜੇ ਨੇ ਇੱਕ ਹਫ਼ਤਾ ਪੜਦੇ ਹੁੰਦੇ ਸੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਤੇ ਸੋਏ ਉਹ ਜਿਉਂ-ਜਿਉਂ ਸਾਨੂੰ ਵੱਡਾ ਕਰਤੀ ਤੂਰ ਪਵਾਇਕ ਹੋਈ ਸੁੱਖ ਬਰਉਂਦੀ ਬੋਲੀ ਮੇਰਾ ਬਕਤੋ ਗਿਆ ਮੈਂ ਲੱਗਾ ਬਸ ਮੋਣੀ ਲੈਣਾ ਕੱਲ ਫਿਰ ਫਰਮਪਾਲ ਸਿੰਘ ਵੀਰ ਸੁਦੇਸ਼ ਸਿੰਘ ਅਸੀਂ ਬੈਠੇ ਸੀ ਅੱਗੇ ਇਸ ਪ੍ਰੋਗਰਾਮ ਤੇ ਵਿਚਾਰ ਕਰਦੇ ਸੀ ਤੇ ਸੋਤ ਦੇ ਇਸ ਢੀਕੇ ਆਪਾਂ ਇਹ ਦਿਨ ਮਨਾਉਣੀ ਹੈ ਜਿਹਨੂੰ ਲਨਤ ਦੇ ਫੜਾ ਕਹਿੰਦੇ ਆ ਫਿਰ ਚਲੇ ਜਾਣੀ ਹੈ ਫਿਰ ਸਾਲ ਬਾਅਦ ਆਉਨੇ ਆ ਫਿਰ ਦਿਨ ਮਨਾਉਣੀ ਦੋ ਚਾਰ ਵੀਰ ਕੇਸਾਂ ਦੀ ਪੈਂਦੀ ਕਰਦੇ ਕਿਉਂਕਿ ਇੱਕ ਉੱਤੀ ਛੀਂਗਾਂ ਦੀ ਸਮਿਤੀ ਬਣਾਈ ਗਈ ਤੇ ਉਸ ਕਮੇਟੀ ਨੂੰ ਦੋ ਮਹੀਨੇ ਲਈ ਤੇ ਸੱਤ ਮਹੀਨੇ ਲਈ ਤੇ ਕਹੀ ਹੈ ਕਿ ਇੱਕ ਦਸਤਾਵੇਜ਼ ਤਿਆਰ ਕਰੋ ਬਾਈਕ ਤੇ ਕੱਟ ਹੋ ਰੋ ਤੇ ਵਿੱਚ ਕੱਟ ਹੋ ਰੋ ਤੇ ਵਿੱਚ ਕਿ ਆਕਾਮੀ ਸਰਕਾਰ ਨੇ ਕਿਤੇ ਕਿਤੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਤੇ ਜਿਹੜੀ ਇਹ ਚਾਲੂ ਬਦਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਾਹਮਣੇ ਰਹੀ ਉਹ ਬੈਂਕ ਫੀਡ ਤੇ ਸਿੱਕਿਆ ਬੇਅਦਬੀ ਦੇ ਮਾਮਲੇ ਇਸ ਫਾਰਾਂ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਅੰਤਰ ਉਦੇਦਰ ਹੋਵੇ ਔਰ ਵਿਦਵਾਨ ਬੈਠ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਅਖਵਾਨਾ ਕੋਲ ਕੇ ਕਿਤਾਬਾਂ ਫੜੋਲ ਕੇ ਮੁਗਲ ਤੋਂ ਜਾਣਕਾਰੀ ਲੈ ਕੇ ਦਿੱ ਫੈਕਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਗਿਆ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਫਿਰ ਪੰਥ ਦੀ ਕਟਿਆਰੀ ਤੇ ਲੈ ਕੇ ਪਈਏ ਪੰਥ ਦੀ ਕਟਿਆਰੀ ਕਿ ਜੇ ਪੰਜਾਬ ਵੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਦਾ ਤੇ ਹੋਰ ਕਿੱਥੇ ਮਿਲਣਾ ਪ੍ਰਾਣੇ ਬਜ਼ੁਰਗਾਂ ਕਾਹਾਵਤ ਇੱਕ ਪਰਦੇਸੀ ਕਹੇ ਮੱਖੇ ਕੁੱਤੇ ਉਰਫ ਲੱਗ ਜਾਈ ਤੇ ਸ਼ਾਂਤ ਤੇ ਬੈਠ ਸਰਕਾਰ ਚਾਹ ਵੀ ਅਖੌਤੀ ਪੰਖਤਾਂ ਦੀ ਸੀ ਚਾਹੇ ਕਾਂਗਰਸ ਦੀ ਨਿੰਦਾ ਹੁ ਚਾਹੁੰਦਾ ਹਾਂ ਕੋਈ ਸ਼ੱਕ ਨਹੀਂ ਹੈ ਕਿ ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ ਮੰਗ ਰਹੇ ਨੇ ਕੋਈ ਨਹੀਂ ਸਕੀ ਔਰ ਪੀਸ ਕਾਰਨ ਹੀ ਸੋਚ ਸੰਗਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਲੀਡਰਾਂ ਨੂੰ ਕੋਈ ਸਵਾਲ ਉੱਠੇ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸਾਡੇ ਤੱਕ ਤੇ ਉਹ ਤੱਕਦਾ ਜਲਾਉ ਇਨਾ ਵੱਡਾ ਸੀ ਕਿ ਉਹ ਨਾ ਮਿਕੇ ਇਹਨਾਂ ਨੂੰ ਪੁੱਛਿਆ ਉਹ ਗੋੜੀ ਦੇ ਧੁੰਮੇਵਾਰ ਨੂੰ ਕਹਿੰਦੇ ਹਾਂ ਗੋੜੀ ਚਲਾਉਣ ਵਾਲੇ ਸੁਮੇਤ ਟੈਲਿੰਗ ਦੀ ਕੀ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਸਾਰੇ ਕਰੇਤਵਾ ਕੀ ਉਹ ਹਾਂ ਕੁਤੇ ਤੇ ਤੇ ਹੁਣ ਉਹ ਪਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹਨੂੰ ਗੌਰਾ ਹੋ ਗਿਆ ਉਹ ਗੌਰਾ ਤਾਂ ਕਹਿੰਦੇ ਕੀ ਕੀਤਾ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਕਿ ਉਹਦੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ ਚੰਗ ਵੀ ਜਾਂਦਾ ਹੈ ਸ੍ਰੀ ਹਰਦੋਬੀ ਸਭ ਸਿੱਧੇ ਬਾਦਸ਼ਾਹ ਦੀ ਅਦਾਲਤ ਜਿਨ ਉੱਤੇ ਸ੍ਰੀ ਅਗਾਂਕਲਤ ਸਾਹਿਬ ਬੈਠੇ